ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ। ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ।
ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ। ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ।
ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ। ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ।
ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ। ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ।
ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ। ਨਿਊਜ਼ੀਲੈਂਡ ਦੀ ਨਾਗਰਿਕਤਾ ਲਈ ਫੀਸਾਂ ਕੱਲ੍ਹ ਤੋਂ ਮਹਿੰਗੀਆਂ ਹੋਣ ਜਾ ਰਹੀਆਂ ਹਨ। ਡਿਪਾਰਟਮੈਂਟ ਆਫ ਇੰਟਰਨਲ ਅਫੇਅਰ ਨੇ ਉੱਨੀ ਫੀਸਦੀ ਤੱਕ ਵਾਧੇ ਦੀ ਪੁਸ਼ਟੀ ਕੀਤੀ ਹੈ। ਸ਼ੁੱਕਰਵਾਰ ਬਾਰਾਂ ਨਵੰਬਰ ਤੋਂ ਅਡਲਟ ਵੱਲੋਂ ਨਾਗਰਿਕਤਾ ਲਈ ਕੀਤੀ ਜਾਣ ਵਾਲੀ ਅਰਜ਼ੀ ਦੀ ਫੀਸ ਚਾਰ ਸੌ ਸੱਤਰ ਡਾਲਰ ਵੀਹ ਸੈਂਟ ਤੋਂ ਵੱਧ ਕੇ ਹੁਣ ਪੰਜ ਸੌ ਸੱਠ ਡਾਲਰ ਹੋ ਜਾਵੇਗੀ। ਸੋਲਾਂ ਸਾਲ ਤੋਂ ਘੱਟ ਬੱਚਿਆਂ ਲਈ ਇਹ ਫੀਸ ਦੋ ਸੌ ਪੈਂਤੀ ਡਾਲਰ ਦਸ ਸੈਂਟ ਤੋਂ ਵੱਧ ਕੇ ਦੋ ਸੌ ਅੱਸੀ ਡਾਲਰ ਹੋ ਜਾਵੇਗੀ। ਸਿਟੀਜ਼ਨਸ਼ਿਪ ਬਾਈ ਡੀਸੈਂਟ ਹੁਣ ਦੋ ਸੌ ਚਾਰ ਡਾਲਰ ਚਾਲੀ ਸੈਂਟ ਦੀ ਬਜਾਏ ਦੋ ਸੌ ਤਰਤਾਲੀ ਡਾਲਰ ਦੇ ਵਿੱਚ ਮਿਲੇਗੀ। ਡੀਆਈ ਨੇ ਕਿਹਾ ਹੈ ਕਿ ਨਵੀਆਂ ਅਤੇ ਸੋਧੀਆਂ ਹੋਈਆਂ ਸਾਰੀਆਂ ਫੀਸਾਂ ਦੀ ਜਾਣਕਾਰੀ ਨਿਊਜ਼ੀਲੈਂਡ ਸਰਕਾਰ ਦੀ ਵੈਬਸਾਈਟ ਤੇ ਪਾ ਦਿੱਤੀ ਗਈ ਹੈ। ਸਰਵਿਸਿਜ਼ ਐਂਡ ਐਕਸੈਸ ਦੇ ਜਨਰਲ ਮੈਨੇਜਰ ਐਂਡਰੀਅਨ ਜਾਰਵਿਸ ਨੇ ਕਿਹਾ ਹੈ ਕਿ ਨਾਗਰਿਕਤਾ ਦੀਆਂ ਫੀਸਾਂ ਪਿਛਲੇ ਬਾਈ ਸਾਲਾਂ ਤੋਂ ਨਹੀਂ ਵਧੀਆਂ ਸਨ। ਉਹਨਾਂ ਦਾ ਕਹਿਣਾ ਹੈ ਕਿ ਰਾਈਜ਼ਿੰਗ ਕਾਸਟ ਨਾਲ ਸੇਵਾਵਾਂ ਨੂੰ ਸਸਟੇਨ ਕਰਨ ਲਈ ਇਹ ਵਾਧਾ ਕਰਨਾ ਲਾਜ਼ਮੀ ਸੀ। ਉੱਚ ਗੁਣਵੱਤਾ ਸੇਵਾਵਾਂ ਚਲਾਉਣ ਲਈ ਵਾਧੂ ਖਰਚੇ ਪੂਰੇ ਕਰਨ ਲਈ ਫੀਸਾਂ ਦਾ ਅਪਡੇਟ ਕਰਨਾ ਬੇਹੱਦ ਜ਼ਰੂਰੀ ਸੀ। ਅੰਤਰਰਾਸ਼ਟਰੀ ਪੱਧਰ ਤੇ ਨਿਊਜ਼ੀਲੈਂਡ ਦੀਆਂ ਫੀਸਾਂ ਅਜੇ ਵੀ ਸਭ ਤੋਂ ਘੱਟ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੀ ਸ਼ੁਰੂਆਤ ਵਿੱਚ ਪਾਸਪੋਰਟ ਫੀਸਾਂ 'ਚ ਵੀ ਵਾਧਾ ਕੀਤਾ ਗਿਆ ਸੀਗਾ। ਅਡਲਟ ਲਈ ਕੀਮਤ ਦੋ ਸੌ ਪੰਦਰਾਂ ਡਾਲਰ ਤੋਂ ਵਧਾ ਕੇ ਦੋ ਸੌ ਸੰਤਾਲੀ ਡਾਲਰ ਕੀਤੀ ਗਈ ਸੀ ਅਤੇ ਬੱਚਿਆਂ ਲਈ ਇੱਕ ਸੌ ਪੱਚੀ ਡਾਲਰ ਤੋਂ ਵਧਾ ਕੇ ਇੱਕ ਸੌ ਚੁਤਾਲੀ ਡਾਲਰ ਕਰ ਦਿੱਤੀ ਗਈ ਸੀ। ਵਿਭਾਗ ਮੁਤਾਬਕ ਇਹ ਵਾਧਾ ਪਾਸਪੋਰਟ ਬਣਾਉਣ ਦੀ ਵੱਧਦੀ ਲਾਗਤ ਕਾਰਨ ਹੋਇਆ ਹੈ। ਨਾਗਰਿਕਤਾ ਅਤੇ ਪਾਸਪੋਰਟ ਫੀਸਾਂ ਦੇ ਇਹ ਨਵੇਂ ਦਰ ਕੱਲ੍ਹ ਤੋਂ ਸਾਰੇ ਮੁਲਕ ਦੇ ਵਿੱਚ ਲਾਗੂ ਹੋ ਜਾਣਗੇ।